ਵਿੱਚ ਇਸ ਢੰਗ ਨਾਲ ਰੱਖ ਦਿੱਤਾ ਕਿ ਉਹਨੂੰ ਖੋਲ੍ਹ ਕੇ ਨਹੀਂ ਦੇਖ ਰਹੇ ਕਿ ਕਿਸ ਢੰਗ ਦੇ ਨਾਲ ਉਹ ਕੀੜਾ ਜਿਹੜਾ ਉਹ ਸਹਿਕਾਰਤਾ ਵਿਭਾਗ ਨੂੰ ਬਿਲਕੁਲ ਖਤਮ ਕਰਕੇ ਛੱਡੇਗਾ। ਸੋ ਲੜਾਈਆਂ ਬਹੁਤ ਲੰਬੀਆਂ ਨੇ ਸਾਥੀਓ, ਸਾਨੂੰ ਤਕੜੇ ਹੋ ਕੇ ਲੜਨਾ ਪੈਣਾ ਤੇ ਇਕਮੁੱਠ ਹੋ ਕੇ ਲੜਨਾ ਪੈਣਾ। ਇੰਨਾ ਕੁਝ ਕਹਿੰਦਾ ਹੋਇਆ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਵੀਰ ਸਿੰਘ ਜੀ। ਹੁਣ ਮੈਂ ਬੇਨਤੀ ਕਰਾਂ ਫਰਮਾਨ ਸਿੰਘ ਜੀ ਸੰਧੂ ਹੋਰਾਂ ਨੂੰ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਹਨ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਇੱਕ ਅਨਾਉਂਸਮੈਂਟ ਹੈ, ਆਪਣਾ ਗੁਲਜ਼ਾਰ ਸਿੰਘ ਖਜ਼ਾਨਚੀ ਰਾਜੇਵਾਲ ਯੂਨੀਅਨ ਦੇ ਹੈ, ਉਹਨਾਂ ਨੂੰ ਮਾਤਾ ਜੀ ਸੁਰਿੰਦਰ ਕੌਰ ਸਟੇਜ ਦੇ ਸੱਜੇ ਪਾਸੇ ਖੜ੍ਹੇ ਨੇ, ਉਹ ਮਿਲਣ ਉਹਨਾਂ ਨੂੰ। ਹੁਣ ਮੈਂ ਬੇਨਤੀ ਕਰਾਂ ਫਰਮਾਨ ਸਿੰਘ ਜੀ ਸੰਧੂ ਨੂੰ ਆਉਣ ਤੇ।
ਮੇਰੇ ਬਹੁਤ ਹੀ ਸਤਿਕਾਰਯੋਗ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਸਾਹਿਬਾਨ ਤੇ ਪੰਡਾਲ ਵਿੱਚ ਬੈਠੀ ਸਾਧ ਸੰਗਤ ਜੀ, ਆਓ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੱਖ ਵੱਖ ਆਗੂਆਂ ਨੇ ਪੰਜਾਬ ਦੇ ਭਖਦਿਆਂ ਮਸਲਿਆਂ ਤੇ ਬੜੀਆਂ ਵੱਡੀਆਂ ਗੱਲਾਂ ਕੀਤੀਆਂ। ਜਿੱਥੇ ਪਾਣੀਆਂ ਦੀ ਮੰਗ ਸੀ, ਉਹਦੇ ਨਾਲ ਸਾਡੇ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਦੀ ਵੀ ਇੱਕ ਵੱਡੀ ਮੰਗ ਹੈ। ਜਿੱਥੇ ਪਾਣੀਆਂ ਦੀ ਲੜਾਈ ਲੜਨੀ ਆ, ਉੱਥੇ ਪੰਜਾਬ ਦੇ ਹੱਕਾਂ ਦੀ ਲੜਾਈ ਵੀ ਲੜਨੀ ਆ। ਸਾਡੇ ਕੁਝ ਲੀਡਰ ਲੋਕਾਂ ਵਿੱਚ ਕੁਛ ਤੇ ਬੁੱਕਲ ਵਿੱਚ ਕੁਛ ਕਰਦੇ ਆ। ਜਦੋਂ ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਵਿੱਚ ਬੈਠਦੇ ਆ ਤੇ ਸਾਨੂੰ ਸਭ ਤੋਂ ਪਹਿਲਾਂ ਸਾਡੀ ਨਜ਼ਰ ਪੰਜਾਬ ਦੇ ਮਸਲਿਆਂ ਤੇ ਹੁੰਦੀ ਆ ਕਿ